ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ 15 ਅਪ੍ਰੈਲ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ, ਕਿੰਨਾ ਇਲਾਕੇ 'ਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸਵੇਰ ਦੇ 8 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟ ਤੁਸੀਂ, ਜਿਸ ਤੋਂ ਆਪਣੇ ਪੰਜਾਬ ਦੇ ਅੱਧੇ ਭਾਗ ਜਿਹੜੇ ਹਨ ਉਹ ਸਾਫ਼ ਹੋ ਚੁੱਕੇ ਹਨ। ਟੁੱਟਵੇਂ ਬੱਦਲਵਾਈ ਦਾ ਆਉਣ ਜਾਣ ਸਾਰੇ ਪੰਜਾਬ 'ਚ ਲੱਗਿਆ ਹੋਇਆ ਹੈ। ਕਈ ਇਲਾਕੇ ਧੁੱਪ, ਆਪਣੇ ਧੁੱਪ ਛਾਂ ਦਾ ਮਾਹੌਲ ਲੱਗਿਆ ਹੋਇਆ ਹੈ ਤੇ ਕਾਫੀ ਇਲਾਕੇ ਵਿੱਚ ਆਪਾਂ ਨੂੰ ਬੂੰਦਾਬਾਂਦੀ ਹੀ ਦੇਖਣ ਨੂੰ ਮਿਲੀ। ਜ਼ਿਆਦਾ ਮੀਂਹ ਦੇ ਅਸਾਰ ਕਿਸੇ ਵੀ ਇਲਾਕੇ ਵਿੱਚ ਨਹੀਂ ਦੇਖਣ ਨੂੰ ਮਿਲੇ ਆਪਾਂ ਨੂੰ। ਰਾਤ ਨੂੰ ਵੀ ਜ਼ਿਆਦਾਤਰ ਇਲਾਕਿਆਂ 'ਚ ਆਪਾਂ ਨੂੰ ਬੂੰਦਾਬਾਂਦੀ ਹੀ ਦੇਖਣ ਨੂੰ ਮਿਲੀ, ਥੋੜ੍ਹੇ ਬਹੁਤ ਇਲਾਕਿਆਂ ਵਿੱਚ ਹੀ ਛਾਂਟੇਦਾਰ ਮੀਂਹ ਦੇਖਣ ਨੂੰ ਮਿਲਿਆ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਘੰਟਿਆਂ 'ਚ ਆਪਾਂ ਨੂੰ ਬੱਦਲ ਵੀ ਟੁੱਟਵੇਂ ਬੱਦਲ ਦਾ ਆਉਣ ਜਾਣ ਲੱਗਿਆ ਰਹੂਗਾ ਤੇ ਬੱਦਲਵਾਈ ਨਾਲ ਵੀ ਕੋਈ ਖਾਸ ਮੀਂਹ ਕਣੀ ਦੇ ਅਸਾਰ ਨਹੀਂ ਹਨ। ਆਪਣੇ ਦੁਪਹਿਰ ਤੋਂ ਬਾਅਦ ਹੋ ਸਕਦਾ ਆਪਣੇ ਧੁੱਪ ਕਾਫੀ ਇਲਾਕਿਆਂ 'ਚ ਦੇਖਣ ਨੂੰ ਮਿਲੇ ਤੇ ਆਪਣੇ ਸ਼ਾਮਾਂ ਨੂੰ ਥੋੜ੍ਹੀ ਜਿਹੀ ਬੱਦਲਵਾਈ ਬਣੂਗੀ, ਜਿਸ ਦਰਮਿਆਨ ਆਪਣੇ ਮਾਝੇ ਤੇ ਦੁਆਬੇ ਦੇ ਭਾਗਾਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਣੇ ਮਾਲਵੇ ਦੇ ਭਾਗ ਜ਼ਿਆਦਾਤਰ ਆਪਾਂ ਨੂੰ ਠੀਕ ਠਾਕ ਹੀ ਦੇਖਣ ਨੂੰ ਮਿਲੂਗਾ। ਸ਼ਾਮਾਂ ਨੂੰ ਆਪਣੇ ਮਾਝੇ ਦੁਆਬੇ 'ਚ ਥੋੜ੍ਹਾ ਛੱਟਦਾਰ ਮੀਂਹ ਦੇਖਣ ਨੂੰ ਮਿਲ ਸਕਦਾ। ਇਹ ਬੱਦਲਵਾਈ ਖਾਸ ਆਪਣੇ ਮਾਝੇ ਦੁਆਬੇ ਨੂੰ ਹੀ ਪ੍ਰਭਾਵਿਤ ਕਰੂਗੀ। ਤੁਸੀਂ ਰੇਨਫੋਲ ਡਾਟਾ ਦੇਖ ਸਕਦੇ ਹੋ। ਬਾਕੀ ਮੌਸਮ ਵਿਭਾਗ ਜਿੱਦਾਂ ਕੋਈ ਨਵੀਂ ਰਿਪੋਰਟ ਆਊਗੀ, ਦੁਪਹਿਰ ਤੋਂ ਬਾਅਦ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸ ਦਿੱਤਾ ਜਾਵੇਗਾ। ਅੱਜ ਦੀ ਵਿੱਚ ਨਹੀਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਜ਼ਿਆਦਾ ਮੀਂਹ ਦੇ ਅਸਾਰ ਕਿਸੇ ਵੀ ਇਲਾਕੇ ਵਿੱਚ ਨਹੀਂ ਹਨ। ਆਪਣੇ ਬੂੰਦਾਬਾਂਦੀ ਹੀ ਦੇਖਣ ਨੂੰ ਮਿਲੂਗੀ ਸਾਰੇ ਇਲਾਕੇ 'ਚ, ਥੋੜ੍ਹੇ ਬਹੁਤ ਇਲਾਕੇ 'ਚ ਛਾਂਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ 10-20 ਮਿੰਟਾਂ ਲਈ। ਬਾਕੀ ਅੱਜ ਦੀ ਵਿੱਚ ਨਹੀਂ। ਧੰਨਵਾਦ।